ਮੈਂ ਜਿਹੜੇ ਤਿੰਨ ਸ਼ਬਦ ਬੋਲਦਾ ਬਹੁਤ ਜ਼ਿਆਦਾ, ਵੱਡੇ ਵੱਡੇ ਬੁੱਧੀਜੀਵੀ, ਟਕਸਾਲੀ, ਮਿਸ਼ਨਰੀ ਮੈਨੂੰ ਫੋਨ ਕਰਕੇ ਕਹਿੰਦੇ ਨੇ, ਗਿਆਨੀ ਜੀ ਤੁਸੀਂ ਭੇਡ ਨਾ ਕਿਹਾ ਕਰੋ, ਤੁਸੀਂ ਖੱਚ ਨਾ ਕਿਹਾ ਕਰੋ, ਤੁਸੀਂ ਕਤੀੜ ਨਾ ਕਿਹਾ ਕਰੋ। ਜਿਹੜੀ ਮੈਂ ਅੱਜ Video ਪਾਉਣੀ ਹੈ ਨਾ, ਤੁਸੀਂ ਇਹਨੂੰ ਸੁਣ ਕੇ ਮੈਨੂੰ ਫੋਨ ਕਰਿਓ ਜਾਂ ਕਮੈਂਟ ਕਰਿਓ ਵੀ ਇਹ ਸ਼ਬਦ ਮੈਂ ਅੱਜ ਸਹੀ ਬੋਲ ਰਿਹਾ ਜਾਂ ਗਲਤ। ਇੱਕ ਭਲਾਈਆਣੇ ਪਿੰਡ ਦਾ ਗੁਰਪ੍ਰੀਤ ਗੋਪੀ ਹੈ, ਜਿਹੜਾ ਮੋਟਾ ਜਿਹਾ, ਤਕਰੀਬਨ ਮੇਰੇ ਹਿਸਾਬ ਨਾਲ ਜੇ ਉਹਦਾ weight ਦੇਖਾਂਗੇ ਤਾਂ ਡੇਢ ਕੁਇੰਟਲ ਦਾ ਹੋਣਾ ਘੱਟੋ ਘੱਟ। ਤੇ ਜਦੋਂ ਕੁਰਸੀ ਤੇ ਬਹਿੰਦਾ ਨਾ, ਚੇਅਰ ਤੇ, ਮੈਨੂੰ ਲੱਗਦਾ ਵੀ ਇੱਦਾਂ ਉਹ ਉੱਠ ਨਹੀਂ ਸਕਦਾ। ਪੰਜਾਹ ਕਿਲੋ ਦਾ ਉਹਦਾ ਇਕੱਲਾ ਪੇਟ ਹੋਣਾ, ਢਿੱਡ ਜਾਣੀ ਕਿ। ਤੇ ਉਹ ਪਤਾ ਕੀ ਕਹਿੰਦਾ ਹੁਣ, ਤਿੰਨ ਚਾਰ ਕੁ ਚੈਨਲ ਨੇ ਜਿਨ੍ਹਾਂ ਨੇ, ਚਲੋ ਮੈਂ ਉਹ ਸ਼ਬਦ ਨਾ ਵਰਤਾਂ, ਗੰਦਗੀ ਨੂੰ ਪਹਾੜਾਂ ਤੇ ਚੜਾਇਆ ਹੋਇਆ, ਵੈਸੇ ਆਮ ਸ਼ਬਦ ਹੋਰ ਵਰਤਿਆ ਜਾਂਦਾ। ਤੇ ਮੇਰੇ ਕਹਿੰਦਾ ਜਿਹੜੀ ਬੱਤੀ ਦੰਦਾਂ ਵਿੱਚੋਂ ਗੱਲ ਨਿਕਲ ਜਾਵੇ ਉਹ ਸੱਚ ਹੋ ਜਾਂਦੀ, ਜਿਹੜਾ ਮੈਨੂੰ ਸੁਪਨਾ ਆਉਂਦਾ ਉਹ ਵੀ ਕਹਿੰਦੇ ਸੱਚ ਹੋ ਜਾਂਦਾ। ਤੇ ਇਹ ਗੱਲਾਂ ਦੋ ਚਾਰ ਉਹਨੇ ਕਹਿਤੀਆਂ, ਇਹ ਕੋਈ ਵੀ ਕਹਿ ਸਕਦਾ। ਤੇ ਹੁਣ ਜਿਹੜੀਆਂ ਭੇਡਾਂ ਉਹਦੇ ਖੇਤ ਜਾਂਦੀਆਂ ਨੇ, ਖੱਚ ਕਤੀੜਾਂ ਖੇਤ ਜਾਂਦੀਆਂ ਨੇ, ਦੱਸੋ ਵੀ ਬੰਦੇ ਆ। ਹੁਣ ਕਹਿੰਦੇ ਉਹ ਮੁੰਡੇ ਦੇਣੇ ਵੀ ਸ਼ੁਰੂ ਕਰਤੇ ਉਹਨੇ। ਹੁਣ ਜਿਹੜੀਆਂ ਪੰਜਾਬ ਦੀਆਂ ਭੇਡਾਂ ਨੇ, ਇਹਨਾਂ ਨੂੰ ਇਹ ਬੇਨਤੀ ਹੈ ਵੀ ਇੱਕ ਪਾਸੇ ਤੁਸੀਂ ਕਹਿੰਦੇ ਬਾਬਾ ਬੁੱਢਾ ਸਾਹਿਬ ਮੁੰਡੇ ਦਿੰਦੇ ਆ, ਖਾਸ ਕਰਕੇ ਜਿਹੜੇ ਸਿੱਖ ਨੇ, ਮੈਂ ਉਹਨਾਂ ਦੀ ਗੱਲ ਕਰਦਾ। ਤੇ ਦੂਜੇ ਪਾਸੇ ਜਿਹੜੇ ਆ ਕੋਈ ਲਾਡੀ ਸ਼ਾਹ ਹੋ ਗਿਆ, ਕੋਈ ਸੁਰਿੰਦਰ ਸਾਈਂ ਸ਼ਾਹ ਹੋ ਗਿਆ, ਜਿਹਦੇ ਪਿੱਛੇ ਛਿੱਤਰ ਪਏ ਬੀਬੀਆਂ ਨੇ ਖੁੱਲਿਆ ਫੜ ਕੇ ਕੁੱਟਿਆ, ਠੀਕ ਹੈ। ਤੇ ਇੱਕ ਤਾਂ ਸਿੱਧਾ ਹੀ ਕਹੀ ਜਾਂਦਾ ਫੋਨ ਕਰਕੇ, ਆਓ ਕਹਿੰਦਾ ਜਿਹੜਾ ਮਰਜ਼ੀ ਵੀਜ਼ਾ ਲਓ। ਤੇ ਉਹਨੂੰ ਖੱਚ ਨੂੰ ਇਹ ਵੀ ਨਹੀਂ ਪਤਾ ਵੀ ਤਿੰਨ ਦਿਨਾਂ ਦੇ ਵਿੱਚ ਕਿਹੜਾ ਵੀਜ਼ਾ ਆ ਗਿਆ, ਕਿਹੜੀ ਟਿਕਟ ਹੋ ਗਈ, ਕਿੰਨੇ ਪੈਸੇ ਚੱਲ ਲੱਗੇ। ਤੇ ਲੱਡੂਆਂ ਦਾ ਡੱਬਾ ਬੀਬੀ ਲੈ ਕੇ ਆਉਂਦੀ ਹੈ, ਹਾਂ ਪੁੱਤ ਦੱਸ ਤੇਰਾ ਵੀਜ਼ਾ ਇੱਥੇ ਲੱਗਿਆ? ਉਹ ਕਹਿੰਦੀ ਹਾਂ ਲੱਗਿਆ। ਤੇ ਹੁਣ ਜਿਹੜਾ ਗੋਪੀ ਹੈ ਭਲਾਈ ਨਾਲ ਗੁਰਪ੍ਰੀਤ ਮੋਟਾ ਜਿਹਾ, ਤੇ ਹੁਣ ਉਹਦੀਆਂ ਜਿਹੜੀਆਂ ਗੱਲਾਂ ਨੇ ਕਹਿੰਦੇ ਬੱਤੀ ਦੰਦਾਂ ਵਿੱਚ ਜੋ ਬੋਲਦਾ ਉਹ ਪੂਰਾ ਹੋ ਜਾਂਦਾ। ਤੇ ਹੁਣ ਭੇਡਾਂ ਉਧਰ ਨੂੰ ਤੁਰ ਪਈਆਂ। ਮੈਨੂੰ ਹੁਣ ਤੁਸੀਂ ਦੱਸਿਓ ਯਾਰ ਵੀ ਮੈਂ ਭੇਡਾਂ ਕਵਾਂ, ਕਤੀੜਾਂ ਕਵਾਂ, ਖੱਚ ਕਵਾਂ ਜਾਂ ਨਾ ਕਵਾਂ, ਦੱਸੋ ਮੈਨੂੰ।
ਇਹ ਤਾਂ ਹੁਣ ਜਾਇਜ਼ ਹੀ ਹੈ, ਕੋਈ ਨਜਾਇਜ਼ ਥੋੜ੍ਹੀ ਹੈ। ਮੈਂ ਇੱਕ ਵੀ ਸਟੇਟਮੈਂਟ ਪਖੰਡਵਾਦ ਦੀ ਦਿੱਤੀ ਹੋਵੇ ਜਾਂ ਕੋਈ ਕਿਸੇ ਤੋਂ ਪੈਸੇ ਇਕੱਠੇ ਕਰਨ ਦੀ ਕਹੀ ਹੋਵੇ, ਕਿਸੇ ਨੌਜਵਾਨ ਨੂੰ ਭੜਕਾਉਣ ਦੀ ਗੱਲ ਕੀਤੀ ਹੋਵੇ, ਕਿਤੇ ਨਸ਼ੇ ਪ੍ਰਮੋਟ ਕਰਨ ਦੀ ਗੱਲ ਕੀਤੀ ਹੋਵੇ, ਕਦੇ ਅੱਤਵਾਦ ਦੀ ਗੱਲ ਕੀਤੀ ਹੋਵੇ, ਤੁਸੀਂ ਮੈਨੂੰ ਕਹਿ ਸਕਦੇ ਹੋ। ਮੈਂ ਜਦੋਂ ਵੀ ਗੱਲ ਕਰਦਾ, ਦੇਖੋ ਪੰਜਾਬ ਦੇ ਵਿੱਚ ਪੌਣੇ ਤਿੰਨ ਕਰੋੜ ਦੀ ਆਬਾਦੀ ਹੈ, ਸਾਰੇ ਬੰਦੇ ਨਹੀਂ। ਜੇ ਮੈਨੂੰ ਕਹਿਣ ਵੀ ਤੂੰ ਸਾਰਿਆਂ ਨੂੰ ਭੇਡ ਕਹਿੰਦਾ, ਸਾਰਿਆਂ ਨੂੰ ਥੋੜ੍ਹੀ ਕਹਿੰਦੇ ਆਪਾਂ। ਬੜੇ ਸਿਆਣੇ ਬੰਦੇ ਨੇ ਜਿਹੜੇ ਪਖੰਡਵਾਦ ਤੋਂ ਦੂਰ ਨੇ, ਬਾਬਾਵਾਦ ਤੋਂ ਦੂਰ ਨੇ, ਬਹੁਤ ਲੋਕ ਨੇ ਜਿਹੜੇ ਸਮਝੇ ਹੋਏ ਨੇ, ਸੁਲਝੇ ਹੋਏ ਨੇ। ਪਰ ਜਿਹੜੇ ਇਹ ਲੋਕ ਹਰੇਕ ਬੰਦੇ ਨੂੰ ਬਾਬਾ ਮੰਨ ਕੇ ਉਹਦੇ ਘਰ ਮੇਲਾ ਲਾ ਲੈਂਦੇ ਨੇ ਜਾ ਕੇ, ਕੋਈ ਪੁੱਤ ਮੰਗੀ ਜਾਂਦਾ, ਕੋਈ ਗੱਡੀ ਮੰਗੀ ਜਾਂਦਾ, ਤੇ ਉਹ ਕਿਆਸਰਾਈਆਂ ਵੀ ਲਾਉਂਦਾ ਰਹਿੰਦਾ, ਮਾਨ ਜਿੱਤੂ ਫਲਾਨਾ ਹਰੂ ਸੁਖਬੀਰ ਬਾਦਲ ਇੱਦਾਂ ਹੋ ਜੂ, ਫਲਾਨਾ ਇੱਦਾਂ ਹੋ ਜੂ, ਇਹ ਵੀ ਕਰੀ ਜਾਂਦਾ। ਪਰ ਇਹ ਕਾਰਨ ਉਹਨੂੰ ਪਹਾੜਾਂ 'ਤੇ ਚੜਾਉਣ ਦਾ ਕੀ ਮਤਲਬ ਹੈ? ਕੁਝ ਚੈਨਲ ਨੇ, ਚੱਲ ਮੈਂ ਨਾਂ ਨਹੀਂ ਲੈਂਦਾ, ਪਰ ਕਈਆਂ ਨੇ ਤਾਂ ਨਾਂ ਲੈ ਕੇ ਪੋਸਟਾਂ ਵੀ ਪਾਤੀਆਂ ਵੀ ਆਹ ਆਹ ਚੈਨਲਾਂ ਨੇ ਇਹ ਗੁਰਪ੍ਰੀਤ ਭਲਾਈਆਣੇ ਨੂੰ ਚਮਲਾਇਆ ਜਾਂ ਪਹਾੜਾਂ 'ਤੇ ਚੜਾਇਆ, ਇਹੋ ਜਿਹਾ ਕੁਛ ਲੋਕਾਂ ਨੇ ਸ਼ਬਦ ਵਰਤਿਆ। ਪਰ ਮੈਂ ਤਾਂ ਗੱਲ ਇਹੀ ਕਹਿਣੀ ਆ ਵੀ ਜਦੋਂ ਮੈਂ ਖੱਚ ਭੇਡ ਕਤੀੜ ਕਹਿਣਾ, ਉਦੋਂ ਇਹ ਸਮਝ ਲਿਆ ਕਰੋ ਵੀ ਮੈਂ ਕਿਹਨੂੰ ਕਹਿ ਰਿਹਾ। ਜਿਹੜੇ ਭੇਡ ਹੈਗੇ ਨੇ, ਜਿਹੜੀਆਂ ਖੱਚਾਂ ਹੈਗੀਆਂ ਨੇ, ਕਤੀੜਾਂ ਹੈਗੀਆਂ ਨੇ, ਮੈਂ ਉਹਨਾਂ ਨੂੰ ਕਹਿਣਾ, ਮੈਂ ਆਮ ਨੂੰ ਥੋੜ੍ਹੀ ਕਹਿਣਾ। ਹੁਣ ਜਿਹੜੇ ਬੰਦੇ ਗੁਰਪ੍ਰੀਤ ਗੋਪੀ ਦੇ ਖੇਤ ਜਾਂਦੇ ਨੇ ਗੱਡੀਆਂ ਲੈ ਲੈ ਕੇ, ਪਤਾ ਨਹੀਂ ਕੀ ਕੁਝ ਜਾ ਕੇ ਮੰਗਦੇ ਹੋਣਗੇ ਉੱਥੇ। ਤੇ ਹੁਣ ਇਹੀ ਮੰਨਿਆ ਹੋਣਾ ਵੀ ਉਹ ਬਾਬਾ ਹੈ ਜਾਂ ਉਹ ਰੱਬ ਹੈ। ਇੱਕ ਪਾਸੇ ਬਾਬਾ ਬੁੱਢਾ ਸਾਹਿਬ ਦੇ ਕੋਲ ਗਏ, ਉੱਥੋਂ ਪੁੱਤਰ ਦੀ ਦਾਤ ਮਿਲੀ, ਪਤਾ ਨਹੀਂ ਕਿੱਥੇ ਕਿੱਥੇ ਧੱਕੇ ਖਾਣੇ ਆ। ਤੇ ਹਲੇ ਕਹਿਣਗੇ ਪੰਜਾਬ ਤਾਂ ਗੁਰਾਂ ਦੇ ਨਾਂ ਤੇ ਵਸਦਾ ਹੈ, ਪੰਜਾਬ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਤੇ ਪੰਥਕ ਏਜੰਡਾ ਚਾਹੀਦਾ। ਅਸੀਂ ਗੱਲਾਂ ਇਹ ਕਰਦੇ ਹਾਂ।
ਜਿਹੜਾ ਇਸ ਵਕਤ ਪਖੰਡਵਾਦ ਆ ਬਾਬਾ ਬਾ ਸ਼ੁਰੂ ਹੋਇਆ ਹੋਇਆ ਨਾ, ਹਰੇਕ ਨੂੰ ਅਸੀਂ ਬਾਬਾ ਮੰਨ ਕੇ ਬਹਿ ਜਾਂਦੇ ਹਾਂ। ਇੱਕ ਨਾ ਮੈਂ ਛੋਟੀ ਜਿਹੀ ਕਹਾਣੀ ਸੁਣਾਉਣੀ ਹੈ, ਮੇਰੇ ਖਿਆਲ ਦੋ ਕੁ ਮਿੰਟ ਵਿੱਚ ਮੈਂ ਪੂਰੀ ਕਰ ਦਿੰਦਾ। ਇੱਕ ਪੰਡਤ ਖੋਤੇ ਤੇ ਚੜ੍ਹ ਕੇ ਪ੍ਰਚਾਰ ਕਰਨ ਜਾਂਦਾ ਸੀ, ਯਾਨੀ ਕਿ ਆਪਣੀਆਂ ਜਿਹੜੀਆਂ ਧਾਰਮਿਕ ਪੁਸਤਕਾਂ ਹਿੰਦੂ ਸਮਾਜ ਦਾ ਕਹਿ ਲਓ, ਕਿਸੇ ਦਾ ਵੀ ਕਹਿ ਲਓ, ਉਹ ਪ੍ਰਚਾਰ ਕਰਨ ਜਾਂਦਾ ਸੀ। ਤੇ ਉਹਨੂੰ ਖਾਣ ਪੀਣ ਨੂੰ ਵਧੀਆ ਮਿਲਦਾ ਸੀ, ਚਾਰ ਪੈਸੇ ਮਿਲਦੇ ਸੀ। ਜਿਹੜਾ ਖੋਤਾ ਸੀ, ਇੱਕ ਦਿਨ ਮੁੜਦਿਆਂ ਹੋਇਆਂ ਰਾਹ ਵਿੱਚ ਖੋਤਾ ਕਹਿੰਦਾ ਪੰਡਤ ਨੂੰ, ਕਹਿੰਦਾ ਪੰਡਤ ਜੀ, ਕਹਿੰਦਾ ਤੁਸੀਂ ਬੜੀ ਐਸ਼ ਲੈਂਦੇ ਹੋ, ਬੜੇ ਪੈਸੇ ਕਮਾਉਂਦੇ ਹੋ, ਖਾਣ ਪੀਣ ਨੂੰ ਵਧੀਆ ਮਿਲਦਾ, ਮੈਨੂੰ ਵੀ ਦੋ ਕੁ ਅੱਖਰ ਅੱਖਰ ਸਿਖਾ ਦਿਓ ਤੁਸੀਂ, ਮੈਂ ਵੀ ਪੜ੍ਹ ਲਵਾਂ ਦੋ ਅੱਖਰ ਤੁਹਾਡੇ ਵਾਂਗੂ, ਮੈਂ ਵੀ ਮੌਜ ਕਰਾਂ। ਪੰਡਤ ਕਹਿੰਦਾ ਐਂ ਕਰ, ਕਹਿੰਦਾ ਫਿਰ ਦੋ ਖੋਤੇ ਲੈ ਕੇ ਆ। ਉਹ ਕਹਿੰਦਾ ਦੋ ਖੋਤੇ ਕਿਉਂ? ਕਹਿੰਦਾ ਜਦੋਂ ਤੈਨੂੰ ਚਾਰ ਅੱਖਰ ਸਿਖਾ ਤੇ ਤੂੰ ਮੇਰੇ ਕੋਲੋਂ ਜਾਵੇਂਗਾ, ਮੈਨੂੰ ਖੋਤਾ ਹੋਰ ਚਾਹੀਦਾ, ਫਿਰ ਇੱਕ ਤੈਨੂੰ ਖੋਤਾ ਹੋਰ ਚਾਹੀਦਾ ਜਿਹੜੇ ਖੋਤੇ ਤੇ ਤੂੰ ਚੜ੍ਹ ਕੇ ਜਾਵੇਂਗਾ। ਹੁਣ ਤੁਸੀਂ ਦੇਖ ਲਓ ਵੀ ਇੱਕ ਪੰਡਤ ਦੇ ਕੋਲੇ ਇੱਕ ਖੋਤਾ ਸੀ, ਅੱਗੇ ਖੋਤੇ ਨੂੰ ਦੋ ਅੱਖਰ ਹੋਰ ਸਿਖਾਏ, ਉਹਨੂੰ ਖੋਤਾ ਚਾਹੀਦਾ, ਫਿਰ ਅੱਗੇ ਹੋਰ ਖੋਤਾ ਚਾਹੀਦਾ। ਬਸ ਇੱਦਾਂ ਹੀ ਭੇਡ ਖੱਚ ਕਤੀੜ ਲੋਕ ਨੇ ਜਿਹੜੇ ਨਾ ਬਾਬਿਆਂ ਦੇ ਪਿੱਛੇ ਜਾਂਦੇ ਆ। ਹੁਣ ਉੱਥੋਂ ਇੱਕ ਦੋ ਬਾਬੇ ਹੋਰ ਨਿਕਲਣਗੇ। ਤੁਸੀਂ ਦੇਖਿਆ ਨਹੀਂ ਇਹ ਜਿਹੜੇ ਕਲਾਕਾਰਾਂ ਦੀਆਂ Interview ਹੁੰਦੀਆਂ ਨੇ, ਹੱਥ ਵਿੱਚ ਨਾ ਮਾਲਾ ਫੜੀ ਹੁੰਦੀ ਹੈ। ਆ ਜਿਹੜਾ ਸਿੱਧੂ ਮੂਸੇ ਦੇ ਵਾਲੇ ਨਾਲ ਮੁੰਡੇ ਦਾ ਗਾਣਾ ਗਾਇਆ ਸੀ ਨਾ, ਬਾਈ ਬਾਈ ਕਹਿੰਦੀ ਦੁਨੀਆ, ਮੈਂ ਉਹਦਾ ਨਾਂ ਨਹੀਂ ਜਾਣਦਾ, ਉਹਦੀ Interview ਦੇਖੀ ਮੈਂ ਕੱਲ੍ਹ। ਤੇ ਉਹ ਇੱਕ ਹੱਥ ਨਾਲ ਮਾਲਾ ਫੜੀ ਜਾਂਦਾ, ਦੂਜੇ ਹੱਥ ਨਾਲ ਗਾਣੇ ਦੀਆਂ ਗੱਲਾਂ ਕਰੀ ਜਾਂਦਾ। ਜਾਣੀ ਕਿ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਨਾ ਕੁਛ ਵੀ ਕਰਨ ਦੀ ਲੋੜ ਨਹੀਂ, ਕੇਵਲ ਪਖੰਡ ਕਰਨ ਦੀ ਲੋੜ ਹੈ। ਲੋਕ ਪਿੱਛੇ ਲੱਗ ਜਾਂਦੇ ਆ। ਤੇ ਜਿੰਨਾ ਬੇੜਾ ਗਰਕ ਸਾਡਾ ਜਾਂ ਸਾਡੇ ਪੰਜਾਬ ਦਾ ਡੇਰਾਵਾਦ ਨੇ, ਪਖੰਡਵਾਦ ਨੇ, ਆ ਬਾਬਿਆਂ ਨੇ, ਆ ਜਿਹੜਾ ਗੋਪੀ ਵਰਗੇ ਨਵੇਂ ਉੱਠੇ ਨੇ, ਇਹਨਾਂ ਨੇ ਕੀਤਾ, ਨਾ ਕੋਈ ਹਿੰਦੂ ਕਰ ਸਕੇ, ਨਾ ਮੁਸਲਮ, ਨਾ ਈਸਾਈ। ਅਸੀਂ ਤਾਂ ਉਹਨਾਂ ਪਿੱਛੇ ਐਵੇਂ ਪਏ ਫਿਰਦੇ ਹਾਂ। ਸਾਡਾ ਬੇੜਾ ਤਾਂ ਸਾਡੇ ਆਪਣੇ ਬਹਾ ਰਹੇ ਨੇ। ਪੰਜਾਬ ਨੂੰ ਜੇ ਕਹਿ ਲਈਏ ਬਰਬਾਦ ਕਰ ਰਹੇ ਨੇ, ਸਾਡੇ ਆਪਣੇ ਕਰ ਰਹੇ ਨੇ।